ਮਾਮੀ ਤੇ ਭਾਣਜੀ ਨੇ ਕਰਾਇਆ ਵਿਆਹ, ਸੱਤ ਫੇਰੇ ਲੈ ਕੇ ਖਾਧੀਆਂ ਜਿਉਣ ਮਰਨ ਦੀਆਂ ਕਸਮਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Update Tv, ਮੈਂ ਹਾਂ ਨੇਹਾ ਸ਼ਰਮਾ। ਦੱਸਿਆ ਜਾ ਰਿਹਾ ਹੈ ਕਿ ਬੈਲਮਾ ਪਿੰਡ ਦੀ ਸ਼ੋਭਾ ਕੁਮਾਰੀ ਤੇ ਉਸ ਦੀ ਭਾਣਜੀ ਸੁਨੈਨਾ ਕੁਮਾਰੀ ਪਹਿਲੇ ਤੋਂ ਵਿਆਹੀਆਂ ਹੋਈਆਂ ਸਨ। ਪਿਛਲੇ ਤਿੰਨ ਸਾਲਾਂ ਤੋਂ ਇਹਨਾਂ ਦੇ ਮੱਧੇ ਚੱਲ ਰਿਹਾ ਸੀ ਪ੍ਰੇਮ ਪ੍ਰਸੰਗ। ਸੋਮਵਾਰ ਨੂੰ ਦੋਨਾਂ ਨੇ ਘਰੋਂ ਭੱਜ ਕੇ ਪੂਰੇ ਵਿਧੀ ਵਿਧਾਨ ਨਾਲ ਕਰਵਾ ਲਿਆ ਵਿਆਹ। ਇਸੇ ਤਰ੍ਹਾਂ ਦੀਆਂ ਖਬਰਾਂ ਤੇ ਜਾਣਕਾਰੀਆਂ ਲਈ ਦੇਖਦੇ ਰਹੋ Public Update Tv. ਧੰਨਵਾਦ। ਮਾਮੀ ਤੇ ਭਾਣਜੀ ਨੇ ਕਰਾਇਆ ਵਿਆਹ, ਸੱਤ ਫੇਰੇ ਲੈ ਕੇ ਖਾਧੀਆਂ ਜਿਉਣ ਮਰਨ ਦੀਆਂ ਕਸਮਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Update Tv, ਮੈਂ ਹਾਂ ਨੇਹਾ ਸ਼ਰਮਾ। ਦੱਸਿਆ ਜਾ ਰਿਹਾ ਹੈ ਕਿ ਬੈਲਮਾ ਪਿੰਡ ਦੀ ਸ਼ੋਭਾ ਕੁਮਾਰੀ ਤੇ ਉਸ ਦੀ ਭਾਣਜੀ ਸੁਨੈਨਾ ਕੁਮਾਰੀ ਪਹਿਲੇ ਤੋਂ ਵਿਆਹੀਆਂ ਹੋਈਆਂ ਸਨ। ਪਿਛਲੇ ਤਿੰਨ ਸਾਲਾਂ ਤੋਂ ਇਹਨਾਂ ਦੇ ਮੱਧੇ ਚੱਲ ਰਿਹਾ ਸੀ ਪ੍ਰੇਮ ਪ੍ਰਸੰਗ। ਸੋਮਵਾਰ ਨੂੰ ਦੋਨਾਂ ਨੇ ਘਰੋਂ ਭੱਜ ਕੇ ਪੂਰੇ ਵਿਧੀ ਵਿਧਾਨ ਨਾਲ ਕਰਵਾ ਲਿਆ ਵਿਆਹ। ਇਸੇ ਤਰ੍ਹਾਂ ਦੀਆਂ ਖਬਰਾਂ ਤੇ ਜਾਣਕਾਰੀਆਂ ਲਈ ਦੇਖਦੇ ਰਹੋ Public Update Tv. ਧੰਨਵਾਦ। ਮਾਮੀ ਤੇ ਭਾਣਜੀ ਨੇ ਕਰਾਇਆ ਵਿਆਹ, ਸੱਤ ਫੇਰੇ ਲੈ ਕੇ ਖਾਧੀਆਂ ਜਿਉਣ ਮਰਨ ਦੀਆਂ ਕਸਮਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Update Tv, ਮੈਂ ਹਾਂ ਨੇਹਾ ਸ਼ਰਮਾ। ਦੱਸਿਆ ਜਾ ਰਿਹਾ ਹੈ ਕਿ ਬੈਲਮਾ ਪਿੰਡ ਦੀ ਸ਼ੋਭਾ ਕੁਮਾਰੀ ਤੇ ਉਸ ਦੀ ਭਾਣਜੀ ਸੁਨੈਨਾ ਕੁਮਾਰੀ ਪਹਿਲੇ ਤੋਂ ਵਿਆਹੀਆਂ ਹੋਈਆਂ ਸਨ। ਪਿਛਲੇ ਤਿੰਨ ਸਾਲਾਂ ਤੋਂ ਇਹਨਾਂ ਦੇ ਮੱਧੇ ਚੱਲ ਰਿਹਾ ਸੀ ਪ੍ਰੇਮ ਪ੍ਰਸੰਗ। ਸੋਮਵਾਰ ਨੂੰ ਦੋਨਾਂ ਨੇ ਘਰੋਂ ਭੱਜ ਕੇ ਪੂਰੇ ਵਿਧੀ ਵਿਧਾਨ ਨਾਲ ਕਰਵਾ ਲਿਆ ਵਿਆਹ। ਇਸੇ ਤਰ੍ਹਾਂ ਦੀਆਂ ਖਬਰਾਂ ਤੇ ਜਾਣਕਾਰੀਆਂ ਲਈ ਦੇਖਦੇ ਰਹੋ Public Update Tv. ਧੰਨਵਾਦ। ਮਾਮੀ ਤੇ ਭਾਣਜੀ ਨੇ ਕਰਾਇਆ ਵਿਆਹ, ਸੱਤ ਫੇਰੇ ਲੈ ਕੇ ਖਾਧੀਆਂ ਜਿਉਣ ਮਰਨ ਦੀਆਂ ਕਸਮਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Update Tv, ਮੈਂ ਹਾਂ ਨੇਹਾ ਸ਼ਰਮਾ। ਦੱਸਿਆ ਜਾ ਰਿਹਾ ਹੈ ਕਿ ਬੈਲਮਾ ਪਿੰਡ ਦੀ ਸ਼ੋਭਾ ਕੁਮਾਰੀ ਤੇ ਉਸ ਦੀ ਭਾਣਜੀ ਸੁਨੈਨਾ ਕੁਮਾਰੀ ਪਹਿਲੇ ਤੋਂ ਵਿਆਹੀਆਂ ਹੋਈਆਂ ਸਨ। ਪਿਛਲੇ ਤਿੰਨ ਸਾਲਾਂ ਤੋਂ ਇਹਨਾਂ ਦੇ ਮੱਧੇ ਚੱਲ ਰਿਹਾ ਸੀ ਪ੍ਰੇਮ ਪ੍ਰਸੰਗ। ਸੋਮਵਾਰ ਨੂੰ ਦੋਨਾਂ ਨੇ ਘਰੋਂ ਭੱਜ ਕੇ ਪੂਰੇ ਵਿਧੀ ਵਿਧਾਨ ਨਾਲ ਕਰਵਾ ਲਿਆ ਵਿਆਹ। ਇਸੇ ਤਰ੍ਹਾਂ ਦੀਆਂ ਖਬਰਾਂ ਤੇ ਜਾਣਕਾਰੀਆਂ ਲਈ ਦੇਖਦੇ ਰਹੋ Public Update Tv. ਧੰਨਵਾਦ। ਮਾਮੀ ਤੇ ਭਾਣਜੀ ਨੇ ਕਰਾਇਆ ਵਿਆਹ, ਸੱਤ ਫੇਰੇ ਲੈ ਕੇ ਖਾਧੀਆਂ ਜਿਉਣ ਮਰਨ ਦੀਆਂ ਕਸਮਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Update Tv, ਮੈਂ ਹਾਂ ਨੇਹਾ ਸ਼ਰਮਾ। ਦੱਸਿਆ ਜਾ ਰਿਹਾ ਹੈ ਕਿ ਬੈਲਮਾ ਪਿੰਡ ਦੀ ਸ਼ੋਭਾ ਕੁਮਾਰੀ ਤੇ ਉਸ ਦੀ ਭਾਣਜੀ ਸੁਨੈਨਾ ਕੁਮਾਰੀ ਪਹਿਲੇ ਤੋਂ ਵਿਆਹੀਆਂ ਹੋਈਆਂ ਸਨ। ਪਿਛਲੇ ਤਿੰਨ ਸਾਲਾਂ ਤੋਂ ਇਹਨਾਂ ਦੇ ਮੱਧੇ ਚੱਲ ਰਿਹਾ ਸੀ ਪ੍ਰੇਮ ਪ੍ਰਸੰਗ। ਸੋਮਵਾਰ ਨੂੰ ਦੋਨਾਂ ਨੇ ਘਰੋਂ ਭੱਜ ਕੇ ਪੂਰੇ ਵਿਧੀ ਵਿਧਾਨ ਨਾਲ ਕਰਵਾ ਲਿਆ ਵਿਆਹ। ਇਸੇ ਤਰ੍ਹਾਂ ਦੀਆਂ ਖਬਰਾਂ ਤੇ ਜਾਣਕਾਰੀਆਂ ਲਈ ਦੇਖਦੇ ਰਹੋ Public Update Tv. ਧੰਨਵਾਦ। ਮਾਮੀ ਤੇ ਭਾਣਜੀ ਨੇ ਕਰਾਇਆ ਵਿਆਹ, ਸੱਤ ਫੇਰੇ ਲੈ ਕੇ ਖਾਧੀਆਂ ਜਿਉਣ ਮਰਨ ਦੀਆਂ ਕਸਮਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Update Tv, ਮੈਂ ਹਾਂ ਨੇਹਾ ਸ਼ਰਮਾ। ਦੱਸਿਆ ਜਾ ਰਿਹਾ ਹੈ ਕਿ ਬੈਲਮਾ ਪਿੰਡ ਦੀ ਸ਼ੋਭਾ ਕੁਮਾਰੀ ਤੇ ਉਸ ਦੀ ਭਾਣਜੀ ਸੁਨੈਨਾ ਕੁਮਾਰੀ ਪਹਿਲੇ ਤੋਂ ਵਿਆਹੀਆਂ ਹੋਈਆਂ ਸਨ। ਪਿਛਲੇ ਤਿੰਨ ਸਾਲਾਂ ਤੋਂ ਇਹਨਾਂ ਦੇ ਮੱਧੇ ਚੱਲ ਰਿਹਾ ਸੀ ਪ੍ਰੇਮ ਪ੍ਰਸੰਗ। ਸੋਮਵਾਰ ਨੂੰ ਦੋਨਾਂ ਨੇ ਘਰੋਂ ਭੱਜ ਕੇ ਪੂਰੇ ਵਿਧੀ ਵਿਧਾਨ ਨਾਲ ਕਰਵਾ ਲਿਆ ਵਿਆਹ। ਇਸੇ ਤਰ੍ਹਾਂ ਦੀਆਂ ਖਬਰਾਂ ਤੇ ਜਾਣਕਾਰੀਆਂ ਲਈ ਦੇਖਦੇ ਰਹੋ Public Update Tv. ਧੰਨਵਾਦ। ਮਾਮੀ ਤੇ ਭਾਣਜੀ ਨੇ ਕਰਾਇਆ ਵਿਆਹ, ਸੱਤ ਫੇਰੇ ਲੈ ਕੇ ਖਾਧੀਆਂ ਜਿਉਣ ਮਰਨ ਦੀਆਂ ਕਸਮਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Update Tv, ਮੈਂ ਹਾਂ ਨੇਹਾ ਸ਼ਰਮਾ। ਦੱਸਿਆ ਜਾ ਰਿਹਾ ਹੈ ਕਿ ਬੈਲਮਾ ਪਿੰਡ ਦੀ ਸ਼ੋਭਾ ਕੁਮਾਰੀ ਤੇ ਉਸ ਦੀ ਭਾਣਜੀ ਸੁਨੈਨਾ ਕੁਮਾਰੀ ਪਹਿਲੇ ਤੋਂ ਵਿਆਹੀਆਂ ਹੋਈਆਂ ਸਨ। ਪਿਛਲੇ ਤਿੰਨ ਸਾਲਾਂ ਤੋਂ ਇਹਨਾਂ ਦੇ ਮੱਧੇ ਚੱਲ ਰਿਹਾ ਸੀ ਪ੍ਰੇਮ ਪ੍ਰਸੰਗ। ਸੋਮਵਾਰ ਨੂੰ ਦੋਨਾਂ ਨੇ ਘਰੋਂ ਭੱਜ ਕੇ ਪੂਰੇ ਵਿਧੀ ਵਿਧਾਨ ਨਾਲ ਕਰਵਾ ਲਿਆ ਵਿਆਹ। ਇਸੇ ਤਰ੍ਹਾਂ ਦੀਆਂ ਖਬਰਾਂ ਤੇ ਜਾਣਕਾਰੀਆਂ ਲਈ ਦੇਖਦੇ ਰਹੋ Public Update Tv. ਧੰਨਵਾਦ।